ਲੁਧਿਆਣਾ ਆਰਟੀਏ ਦਫ਼ਤਰ ਦੇ ਬਾਹਰ ਟਰਾਂਸਪੋਰਟਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਲੁਧਿਆਣਾ ਆਰਟੀਏ ਦਫ਼ਤਰ ਦੇ ਮੁਲਾਜ਼ਮ ਕੰਮ ਨਹੀਂ ਕਰ ਰਹੇ ਹਨ ਅਤੇ ਉਹਨਾਂ ਦੇ ਵੱਲੋਂ ਦਫ਼ਤਰ ਦੇ ਮੁਲਾਜ਼ਮਾਂ ਦੇ ਉੱਪਰ ਭ੍ਰਿਸ਼ਟਾਚਾਰੀ ਦੇ ਵੀ ਆਰੋਪ ਲਗਾਏ ਗਏ ਹਨ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਟਰਾਂਸਪੋਰਟਰਾਂ ਨੇ ਇਹ ਵੀ ਕਿਹਾ ਕਿ ਆਰਟੀਏ ਦਫ਼ਤਰ ਲੁਧਿਆਣਾ ਡਾਕਟਰ ਪੂਨਮਪ੍ਰੀਤ ਕੌਰ ਗੱਡੀਆਂ ਦੀ ਅਪਰੂਵਲ ਨਹੀਂ ਦੇ ਰਹੀ ਹੈ, ਜਿਸ ਦੇ ਕਰਕੇ ਸਰਕਾਰ ਨੂੰ ਕਰੋੜਾਂ ਦਾ ਘਾਟਾ ਤਾਂ ਪੈ ਹੀ ਰਿਹਾ, ਪਰ ਨਾਲ ਹੀ ਉਹਨਾਂ ਦੇ ਕੰਮ ਦੇ ਵਿੱਚ ਵਿਘਨ ਵੀ ਪੈ ਰਿਹਾ ਹੈ। ਇਸ ਤੋਂ ਇਲਾਵਾ ਧਰਨਾ ਦੇ ਰਹੇ ਟਰਾਂਸਪੋਰਟਰਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮਾਮਲਾ ਇਹ ਹੈ ਜੀ, ਇਸ ਟਰਾਂਸਪੋਰਟ ਡਿਪਾਰਟਮੈਂਟ ਦੇ ਜਿਹੜਾ ਆਰਟੀਏ ਦਫ਼ਤਰ ਲੁਧਿਆਣਾ, ਉਹਦਾ ਇਸ ਅਫਸਰ ਨੇ ਜਦੋਂ ਤੋਂ ਆਈ ਉਹਦਾ ਬੇੜਾ ਗਰਕ ਕਰਤਾ। ਚਾਹੇ ਉਹ ਤੁਸੀਂ ਰੈਵਨਿਊ ਵਾਲੇ ਪਾਸੇ ਲਾ ਲਓ, ਚਾਹੇ ਖੱਜਲ ਖੁਆਰੀ ਵਾਲੇ ਪਾਸੇ ਲਾ ਲਓ। ਤੁਸੀਂ ਸਵੇਰੇ ਆ ਜਾਓ ਇੱਥੇ ਨੌ ਵਜੇ, ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦੇ ਵਿੱਚ, ਜਦੋਂ ਤੱਕ ਇਹ ਬੈਠਦੇ ਆ ਸਾਢੇ ਬਾਰਾਂ ਇੱਕ ਵਜੇ ਦੇ ਵਿੱਚ ਵਿੱਚ, ਤੇ ਤੁਸੀਂ ਇਹ ਦੇਖ ਲਓ ਵੀ ਇਹ ਲਾਈਨ ਕਿੰਨੀ ਲੰਬੀ ਹੁੰਦੀ ਹੈ। ਜਦ ਕਿ ਉਹਨਾਂ ਦੇ ਮੁ- ਜਿਹੜੇ ਪਬਲਿਕ ਦੀ ਪਬਲਿਕ ਵਾਲੇ ਬੰਦੇ ਆ, ਉਹਨਾਂ ਦੇ ਕਿਸੇ ਸਾਡੇ ਦੇ ਪਬਲਿਕ ਵਾਲੇ ਬੰਦੇ ਦਾ ਕਿਸੇ ਦੇ ਆਉਣ ਦਾ ਕੋਈ ਮਤਲਬ ਨਹੀਂ ਉਰੇ, ਕਿਉਂਕਿ ਕੰਮ ਤਾਂ ਆਨਲਾਈਨ ਹੈ, ਇਹਨਾਂ ਦੇ ਆਈਡੀ 'ਚ ਬੋਲਦੇ ਨੇ। ਇਹ ਕਰਨ ਛੇ ਸੱਤ ਦਿਨ ਦੀ ਇੱਕ ਲਿਮਟ ਹੈ, ਸੱਤ ਦਿਨਾਂ ਦੇ ਵਿੱਚ ਛੇ ਦਿਨ ਕਲਰਕ ਨੂੰ ਮਿਲਦੇ ਆ ਕਾਗਜ਼ ਪੱਤਰ ਵੈਰੀਫਾਈ, ਆਬਜੈਕਸ਼ਨ ਕਲੀਅਰ ਕਰਾਉਣ, ਔਰ ਜਿਹੜਾ ਸੱਤਵਾਂ ਦਿਨ ਹੈ ਚੌਵੀ ਘੰਟੇ ਦੇ ਵਿੱਚ ਅਪਰੂਵਲ ਕਰਨ ਲਈ ਇਹਨਾਂ ਨੂੰ ਮਿਲਦਾ। ਇਹਨਾਂ ਨੇ ਸੱਤ ਦਿਨ ਆਪਣੇ ਘਰ ਵਾਲੇ ਹੀ ਰੱਖ ਲਏ ਵੀ ਸੱਤ ਦਿਨਾਂ 'ਚ ਕਰੂੰ ਮੈਂ ਅਪਰੂਵਲ। ਠੀਕ ਹੈ ਨਾ ਜੀ? ਮੈਂ ਆਹ ਧਰਨਾ ਲਾਇਆ ਜੀ, ਤੁਹਾਨੂੰ ਮੈਂ ਦੱਸ ਦਿੰਦਾ, ਪਰਸਨਲ ਐਕਸਪੀਰੀਅੰਸ ਦੱਸ ਰਿਹਾ। ਮੈਂ ਇੱਥੇ ਧਰਨਾ ਲੱਗਿਆ ਜਦੋਂ, ਉਹਦੇ ਵਿੱਚ ਅਗਵਾਈ ਕਰ ਰਹੇ ਸੀ, ਔਰ ਉਸ ਅਗਵਾਈ ਦਾ ਇਹ ਸਾਨੂੰ ਖਮਿਆਜਾ ਭੁਗਤਣਾ ਪਿਆ। ਮੇਰੇ ਭਾਂਜੇ ਨੇ ਲਾਇਸੈਂਸ ਅਪਲਾਈ ਕੀਤਾ ਇੰਟਰਨੈਸ਼ਨਲ, ਉਹਦੀ ਫਲਾਈਟ ਸੀ ਕੈਨੇਡਾ ਦੀ। ਮੈਂ ਪਰਸਨਲੀ ਜਾ ਕੇ ਰਿਕੁਐਸਟ ਕੀਤੀ ਜੀ, ਮੈਂ ਕਿਹਾ ਜੀ ਮੇਰਾ ਲਾਇਸੈਂਸ ਇੰਟਰਨੈਸ਼ਨਲ, ਭਾਂਜੇ ਦੀ ਫਲਾਈਟ ਹੈ, ਇਹ ਕਰਿਓ ਜਰਾ। ਅਠਾਰਾਂ ਦਿਨ, ਜਦ ਕਿ ਚੌਵੀ ਘੰਟੇ 'ਚ ਕਰਨਾ ਤਾਂ ਅਠਾਰਾਂ ਦਿਨ ਬਾਅਦ ਅਪਰੂਵਲ ਹੋਈ ਉਹਦੀ ਜੀ, ਅਠਾਰਾਂ ਦਿਨ ਬਾਅਦ, ਚੌਵੀ ਘੰਟੇ 'ਚ ਕਰਨਾ ਦਾ ਅਪਰੂਵਲ।
ਕੀ ਕਾਰਨ ਕੀ ਮੰਨਦੇ ਹੋ?
ਖੁੰਦਕ ਪਰਸਨਲ ਰੰਜਿਸ਼ ਰੱਖਣੀ ਸ਼ੁਰੂ ਕਰਤੀ ਹੁਣ।
ਵੀ ਤੁਸੀਂ ਧਰਨਾ ਲਾਇਆ ਤਾਂ ਕਰਕੇ?
ਬਿਲਕੁਲ, ਇਹ ਪਰਸਨਲ ਖੁੰਦਕਾਂ ਜੇ ਇਸ ਦਫ਼ਤਰ ਦੇ ਵਿੱਚ ਅੱਜ ਤੱਕ ਕਿਸੇ ਅਫਸਰ ਨੇ ਨਹੀਂ ਕੀਤੀ।
ਨਹੀਂ, ਇਫੈਕਟ ਜਿਹੜਾ ਤੁਸੀਂ ਕਹਿੰਦੇ ਹੋ ਰੈਵਨਿਊ ਨੂੰ ਲੈ ਕੇ ਗੱਲ ਹੈ,
ਬਿਲਕੁਲ, ਰੈਵਨਿਊ ਦੇਖੋ, ਰੈਵਨਿਊ ਰੈਵਨਿਊ ਹੁਣ ਵੀ ਆਣੇ ਨੇ, ਪਿਛਲੇ ਕੰਮ ਨਿਬੜਨਗੇ, ਅਗਲੇ ਨੇ ਟੈਕਸ ਭਰਾਉਣਾ ਵਾ, ਟੈਕਸ ਦੀ ਅਪਰੂਵਲ ਨਹੀਂ ਹੋਣੀ, ਨੇ ਪਰਮਿਟ ਦੀ ਆਈਡੀ ਲਵਾਉਣੀ ਹੈ, ਪਰਮਿਟ ਦੀ ਫੀਸ ਭਰਨੀ ਹੈ, ਚਾਹੇ ਉਹ ਟਰੱਕ ਵਾਲਾ, ਚਾਹੇ ਕੈਬ ਵਾਲਾ ਵਾ, ਚਾਹੇ ਉਹ ਬੱਸ ਵਾਲਾ, ਹਰੇਕ ਨੇ ਭਰਨਾ। ਔਰ ਜਿੱਥੇ ਰੈਵਨਿਊ ਦਾ ਨੁਕਸਾਨ ਹੋ ਰਿਹਾ ਵਾ, ਉੱਥੇ ਕੋਈ ਇਹਨਾਂ ਦਾ ਕੋਈ ਧਿਆਨ ਨਹੀਂ ਜਾਂਦਾ। ਠੀਕ ਆ, ਬੱਸਾਂ ਸਾਰੀਆਂ ਦੋ ਨੰਬਰ 'ਚ ਚੱਲਦੀਆਂ, ਕੀ ਕਾਰਵਾਈ ਅੱਜ ਤੱਕ ਦੱਸਣ ਨਾ ਸਾਨੂੰ। ਅਸੀਂ ਤਾਂ ਇਹਨਾਂ ਤੁਹਾਨੂੰ ਵੀਡੀਓ ਬਣਾਈਆਂ ਨੇ, ਅਸੀਂ ਅਸੀਂ ਜਦ ਅਸੀਂ ਸੋਚ ਹੀ ਲਿਆ ਵੀ ਇਸ ਇਸ ਸੀਟ, ਜਿਹੜੀ ਸੀਟ ਤੇ ਬਹਿ ਕੇ ਸਾਡਾ ਨੁਕਸਾਨ ਹੋ ਰਿਹਾ, ਅਸੀਂ ਦੱਸਾਂਗੇ ਵੀ ਸਰਕਾਰ ਦਾ ਨੁਕਸਾਨ ਕਿੱਥੇ ਹੋ ਰਿਹਾ।
ਸ਼ਹਿਰ ਦੇ ਵਿੱਚ ਬਾਹਰੋਂ ਬੱਸਾਂ ਆ ਰਹੀਆਂ ਵਾ।
ਸ਼ਹਿਰ ਦੇ ਵਿੱਚੋਂ ਡੇਲੀ ਸ਼ਹਿਰ ਦੇ ਵਿੱਚੋਂ ਡੇਲੀ ਬੱਸਾਂ ਜਾਂਦੀਆਂ ਆਉਂਦੀਆਂ, ਔਰ ਉਹਨਾਂ ਦਾ ਟੈਕਸ ਮੈਨੂੰ ਇੱਕ ਤਾਂ ਮੈਂ ਤੁਹਾਨੂੰ ਨੰਬਰ ਦਿੰਦਾ ਹੁੰਦਾ ਤੇ ਪਿਛਲੇ ਰਿਕਾਰਡ ਕੱਢ ਲਓ, Punjab ਨੂੰ ਕਦੋਂ ਟੈਕਸ ਦਿੱਤਾ ਉਹਨਾਂ ਨੇ।
ਨਹੀਂ, ਕਿੱਥੇ ਕਮੀ ਕਿੱਥੇ ਮੰਨਦੇ ਹੋ ਤੁਸੀਂ?
ਕਮੀ ਅਫਸਰਸ਼ਾਹੀ ਦੀ ਕਮੀ ਹੈ ਜੀ। ਜਦ ਤੁਸੀਂ ਨਿਕਲਣਾ ਹੀ ਨਹੀਂ, ਡਿਊਟੀ ਤੇ ਰਹਿਣਾ ਹੀ ਨਹੀਂ, ਠੀਕ ਹੈ ਜੀ, ਤੇ ਤੁਸੀਂ ਆਪਣੇ ਰੈਵਨਿਊ ਕਿੱਥੋਂ ਇਕੱਠਾ ਕਰਨਾ? ਪਹਿਲੇ ਵੀ ਆਰਟੀਏ ਰਹਿੰਦੇ ਰਹੇ ਆ, ਆਰਟੀਏ ਰਹਿ ਕੇ ਡਿਊਟੀ ਕਰਦੇ ਰਹੇ ਆ। ਸਵੇਰ ਦੇ ਟਾਈਮ ਆਪਣੇ ਕਰਦੇ ਸੀ, ਆਪਣੇ ਦਫ਼ਤਰਾਂ ਤੋਂ ਪਹਿਲਾਂ ਆਪਣੇ ਰੈਵਨਿਊ ਲਈ ਕੰਮ ਕਰਦੇ ਸੀ, ਸ਼ਾਮ ਨੂੰ ਜਾਣ ਤੋਂ ਬਾਅਦ ਰੈਵਨਿਊ ਲਈ ਕੰਮ ਕਰਦੇ ਸੀ।
ਇੱਕ ਸਰਕਾਰ ਨੇ ਕਿਹਾ ਸੀ ਕਿ Aam Aadmi Party ਆਉਣ ਤੇ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਊ।
ਆਹ ਦੇਖੋ ਜੀ, ਬਹੁਤ ਇਨਾਮ ਮਿਲਿਆ ਸਾਨੂੰ, ਆ ਵੋਟਾਂ ਪਾਉਣ ਦੇ ਲੋਕਾਂ ਨੂੰ ਬਹੁਤ ਇਨਾਮ ਮਿਲ ਰਹੇ ਆ।
ਨਹੀਂ, ਤੁਸੀਂ ਹੁਣ ਇਸ ਤੋਂ ਉੱਪਰ ਵੀ ਗੱਲ ਕਰੋਗੇ ਚੰਡੀਗੜ੍ਹ ਜਿਵੇਂ ਜਾਂ ਕਿਸੇ ਮਿਨਿਸਟਰ
ਬਿਲਕੁਲ, ਇਹ ਹੁਣ ਅਗਲਾ ਇੱਥੇ ਤਾਂ ਕੋਈ ਨਹੀਂ ਜੀ, ਅੱਜ ਬਹਿ ਗਏ ਨਾ ਇਹਦੇ ਕੋਲੇ, ਅੱਜ ਇਸ ਆਪਣੇ ਦਫ਼ਤਰ ਦੇ ਵਿੱਚ ਬੈਠੇ, ਇਹਦਾ ਦਫ਼ਤਰ ਨਹੀਂ, ਅਸੀਂ ਆਪਣੇ ਦਫ਼ਤਰ 'ਚ ਬੈਠੇ ਹਾਂ, ਇਸ ਅਫਸਰ ਦਾ ਦਫ਼ਤਰ ਨਹੀਂ ਹੈਗਾ, ਸਾਡਾ ਆਪਣਾ ਦਫ਼ਤਰ ਹੈ ਇਹ।
ਹਲਕਾ ਵਿਧਾਇਕ ਨਾਲ ਗੱਲ ਕਰੋ।
ਪਰ ਅੱਜ ਸਾਨੂੰ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਮਜਬੂਰ ਹੋ ਕੇ ਕਹਿ ਕੇ ਜਾਣਾ ਪਿਆ ਇਹਨੂੰ ਵੀ ਇਸ ਦਫ਼ਤਰ ਦੇ ਦਰਵਾਜ਼ੇ ਤੋਂ ਅੰਦਰ ਨਹੀਂ ਆਉਣਾ ਅਸੀਂ, ਅਸੀਂ ਜਾਵਾਂਗੇ ਤੇ ਚੰਡੀਗੜ੍ਹ ਜਾ ਕੇ ਗੱਲ ਕਰਾਂਗੇ।
ਮਤਲਬ ਤੁਸੀਂ ਪਹਿਲਾਂ ਪਹਿਲਾਂ ਅਫਸਰ ਨਾਲ ਗੱਲ ਕਰ ਚੁੱਕੇ ਹੋ?
ਬਿਲਕੁਲ ਕੀਤੀ ਹੈ, ਔਰ ਸਾਡੇ ਜਵਾਬ ਇਹੀ ਆ, ਮੈਨੂੰ ਸੱਤ ਦਿਨ ਮਿਲੇ ਆ, ਮੈਂ ਸੱਤ ਦਿਨਾਂ ਦੇ ਵਿੱਚ ਕੰਮ ਕਰੂੰ। ਤੇ ਮੈਂ ਕਹਿੰਦਾ ਜੀ, ਮੈਂ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਸੱਤ ਸਰ ਸਭ ਤੋਂ ਵੱਡੀ ਪ੍ਰੋਬਲਮ ਝੂਠ ਦਾ ਪਲਿੰਦਾ, ਇੱਕ ਬੋਰਡ ਬਣਦਾ ਗੱਡੀ ਦੀ ਪਾਸਿੰਗ ਕਰਨ ਵਾਸਤੇ, ਬੱਸ ਦੀ ਪਾਸਿੰਗ ਕਰਨ ਵਾਸਤੇ, ਠੀਕ ਆ।
ਇਹ ਹੁਣ
ਮੈਂ ਸਾਬਤ ਕਰ ਸਕਦਾ ਇਸ ਗੱਲ ਨੂੰ ਕਿ ਉਸ ਬੱਸ ਦੇ ਵਿੱਚ ਐਮ ਵੀ ਆਈ ਨੇ ਇੰਸਪੈਕਸ਼ਨ ਕੀਤੀ ਹੈ, ਕੋਈ ਉਹਦੇ ਦੇ ਵਿੱਚ ਉਹਦੇ 'ਚ ਓਬਜੈਕਸ਼ਨ ਨਹੀਂ ਲੱਗਿਆ। ਅਪਰੂਵਲ ਕਰਨ ਲੱਗੇ ਓਬਜੈਕਸ਼ਨ, ਕਿਹੜੇ ਪਿਓ ਨੇ ਜਾ ਕੇ ਉੱਥੇ ਦੇਖਿਆ ਵੀ ਉਹਨੂੰ ਉਹਦੇ ਆਪਣੇ ਲੱਗਿਆ ਵੀ ਉਹਦੇ 'ਚ ਜੀ ਪੀ ਐਸ ਨਹੀਂ ਲੱਗਿਆ, ਕੈਮਰਾ ਨਹੀਂ ਲੱਗਿਆ, ਠੀਕ ਆ। ਉਹ ਕਾਹਦੇ ਨੇ, ਕਾਹਦੇ ਓਬਜੈਕਸ਼ਨ ਨੇ ਉਹਲੇ? ਕੋਈ ਓਬਜੈਕਸ਼ਨ ਨਹੀਂ। ਇਹ ਸਿਰਫ ਇਹ ਸਭ ਨੌਟੰਕੀ ਚੱਲ ਰਹੀ ਹੈ ਇਸ ਟਾਈਮ ਪੂਰੀ, ਔਰ ਇਹ ਚੱਲਦੀ ਪਈ ਹੈ, ਜਿੰਨੀ ਦੇਰ ਚਲਾ ਸਕਦੇ ਚਲਾਉਣ, ਸਾਨੂੰ ਕੋਈ ਦਿੱਕਤ ਨਹੀਂ। ਸਾਡੇ 'ਚ ਜੇ ਹੋਊਗਾ ਟਰਾਂਸਪੋਰਟਰਾਂ ਦੇ ਵਿੱਚ ਤੇ ਅਸੀਂ ਇਹਨਾਂ ਨੂੰ ਇਸ ਸੀਟ ਤੋਂ ਹਟਾ ਕੇ ਦਿਖਾਵਾਂਗੇ ਇਹਨਾਂ ਨੂੰ, ਤੇ ਇਹਨਾਂ ਨੂੰ ਜੇ ਕੋਰਟ 'ਚ ਲੈ ਕੇ ਜਾਣਾ ਪਿਆ ਕੋਰਟ 'ਚ ਵੀ ਲੈ ਕੇ ਜਾਵਾਂਗੇ। ਇਹ ਪਰਸਨਲ ਔਰ ਇਹਨਾਂ ਦੇ ਦੋ ਕੇਸ ਤਿੰਨ ਇਹੋ ਜਿਹੇ ਆ, ਇੱਕ ਬਲੈਕਮੇਲਰ ਨੇ ਵੀ ਇਹਨਾਂ ਤੇ ਦਿੱਤੀ ਹੋਈ ਆ, ਉਹ ਬਲੈਕਮੇਲਰ ਨੇ ਸਹੀ ਦਿੱਤੀ ਹੈ ਕਿ ਗਲਤ ਦਿੱਤੀ ਹੈ ਸਾਨੂੰ ਨਹੀਂ ਪਤਾ, ਇਹਨਾਂ ਤੇ ਦਿੱਤੀ ਹੈ ਵੀ ਇਹ ਪੈਸੇ ਇਕੱਠੇ ਕਰਦੇ ਆ, ਕੰਪਲੇਂਟ ਦੀ ਕਾਪੀ ਮੇਰੇ ਕੋਲ ਆ।
ਕਿੰਨੇ ਦਿਨ ਕਿੰਨੇ ਦਿਨ ਜਿਹੜੀ ਹਰਾਸਮੈਂਟ ਇੱਕ ਤੁਸੀਂ ਚਲੋ ਉਹ ਉਹਨਾਂ ਦੀ ਪਰਸਨਲ ਰੰਜਿਸ਼ ਦੀ ਗੱਲ ਹੋ ਗਈ, ਗੱਲ ਹੁਣ ਇਹ
ਪਰਸਨਲ ਰੰਜਿਸ਼ ਨਹੀਂ ਜੀ, ਕੰਪਲੇਂਟ ਨੇ ਆਰਟੀਏ ਦੇ ਖਿਲਾਫ। ਪਰਸਨਲ ਰੰਜਿਸ਼ ਕਾਹਦੀ ਹੋਗੀ? ਆਰਟੀਏ ਦੇ ਖਿਲਾਫ ਕੰਪਲੇਂਟ ਹੈ ਵੀ ਭ੍ਰਸ਼ਟਾਚਾਰੀ ਆ ਉਹ, ਠੀਕ ਹੈ ਜੀ, ਉਹਦੀ ਕੰਪਲੇਂਟ ਹੈ।
ਨਹੀਂ, ਹੁਣ ਜੇ ਹਰਾਸਮੈਂਟ ਦਾ ਗੱਲ,
ਔਰ ਇੱਕ ਦੋ ਗਿਫਟ ਵਾਲੇ ਆਪਣੀਆਂ ਖਬਰਾਂ ਲੱਗੀਆਂ ਨੇ, ਤੁਹਾਡੇ ਭਰਾਵਾਂ ਨੇ ਹੀ ਲਾਈਆਂ ਨੇ, ਲੱਗੀਆਂ ਨੇ ਨਾ ਜੀ, ਉਹ ਕਿਵੇਂ ਲੈ ਗਏ ਤੇ ਕਿਉਂ ਲੈ ਗਏ? ਉਹ ਕੋਈ ਆਪਣਾ ਪਰਸਨਲ ਇੰਟਰਸਟ ਹੈ ਉਹਦੇ 'ਚ ਤਾਂ ਹੀ ਲੈ ਗਏ ਨਾ, ਸਾਡੇ ਕੋਲ ਉਹਦੇ ਵੀ ਪ੍ਰੂਫ ਨੇ।
ਨਹੀਂ, ਹੁਣ ਇਹਦੇ ਵਿੱਚ ਇਹ ਦੱਸੋ ਵੀ ਕਿੰਨੇ ਕੁ ਲੋਕਾਂ ਦੀ ਹੁਣ ਤੱਕ ਹਰਾਸਮੈਂਟ ਹੋਈ ਆ ਔਰ ਕਿੰਨਾ ਕੁ ਕੰਮ ਇਹਦੇ ਨਾਲ ਬੰਦਿਤ ਹੋ ਰਿਹਾ, ਹੋਰ ਲੋਕ ਪਰੇਸ਼ਾਨ ਹੋ ਰਹੇ?
ਅਸੀਂ ਦੇਖੋ ਜੀ, ਸਰਕਾਰ ਦਾ ਤਾਂ ਰੈਵਨਿਊ ਹੀ ਜਾਣਾ ਵਾ, ਰੈਵਨਿਊ ਰਹਿਣਾ ਹੀ ਨਹੀਂ ਉਹਦਾ, ਰੈਵਨਿਊ ਰਵੇ ਨਾ ਜੀ।
ਭਗਵੰਤ ਮਾਨ ਸਰਕਾਰ ਕਹਿੰਦੀ ਸੀ ਜਦ ਕਿ ਆਏਂਗੇ ਤੇ ਘਰ ਬੈਠੇ ਨੂੰ ਕੰਮ ਹੋ ਜਾਏਗਾ, ਹੁਣ ਕਿਸ
ਹੋ ਰਿਹਾ ਜੀ, ਬੈਠੇ ਹੀ ਹੈ ਜੀ ਉਰੇ, ਕਿਹੜਾ ਕੰਮ ਹੋ ਰਿਹਾ?
ਇਹ ਕਦ ਤੱਕ ਕਦ ਤੱਕ ਬੈਠੋਗੇ ਤੁਸੀਂ?
ਹਾਂਜੀ, ਜਦੋਂ ਤੱਕ ਸਾਡੇ ਕੰਮ ਨਹੀਂ ਹੁੰਦੇ ਜੀ।
ਕਦ ਤੱਕ?
ਕਿੰਨੀ ਦੇਰ ਤੋਂ ਬੈਠੇ ਹੋ ਤੁਸੀਂ?
ਮੈਂ ਤਾਂ ਅਸੀਂ ਪਹਿਲਾਂ ਵੀ ਬੈਠੇ ਸੀ, ਚਾਰ ਦਿਨ ਲਗਾਤਾਰ ਚੱਲਿਆ ਉਰੇ ਧਰਨਾ, ਹੁਣ ਦੁਬਾਰਾ ਫਿਰ ਸ਼ੁਰੂ ਹੋ ਗਿਆ ਜੀ।
ਠੀਕ ਹੈ।
ਦੇਖੋ, ਪੈਂਡੈਂਸੀ ਕੋਈ ਐਨੀ ਹੈ ਨਹੀਂ ਮੇਰੀ ਆਈਡੀ ਦੇ ਵਿੱਚ। ਲਾਸਟ I think fourth ਜੁਲਾਈ ਨੂੰ ਜਦੋਂ ਸਾਡੀ ਰਿਪੋਰਟ ਗਈ ਹੈ ਤਾਂ ਆਲਮੋਸਟ ਨਿਲ ਪੈਂਡੈਂਸੀ ਸੀਗੀ ਆਰ ਸੀ ਦੇ ਵਿੱਚ ਐਂਡ ਡੀ ਐਲ ਦੇ ਵਿੱਚ ਵੀ। ਅਤੇ ਹੁਣ ਉਸ ਤੋਂ ਬਾਅਦ ਜਿਹੜੀ ਪੈਂਡੈਂਸੀ ਹੈ, ਉਹ ਵੀ ਅਸੀਂ ਰੈਗੂਲਰਲੀ ਕਲੀਅਰ ਕਰ ਰਹੇ ਹਾਂ। ਕੁਛ ਬਾਹਰ ਮਿਸਲੀਡ ਕੀਤਾ ਜਾ ਰਿਹਾ ਪਬਲਿਕ ਨੂੰ ਕਿ ਮੇਰੀ I D ਦੇ ਵਿੱਚ ਪੈਂਡੈਂਸੀ ਖੜ੍ਹੀ ਹੈ, ਜਦੋਂ ਕਿ ਮੇਰੇ ਕੋਲ ਫਾਈਲ ਜਸਟ ਦੋ ਤਿੰਨ ਦਿਨ ਪਹਿਲਾਂ ਜਿਹੜੀਆਂ ਆਈਆਂ ਨੇ, ਉਹ ਮੇਰੀ I D 'ਚ ਨੇ। ਸਾਡੇ ਕੋਲ ਸਫੀਸ਼ੀਐਂਟ ਟਾਈਮ ਹੁੰਦਾ ਸੈਵਨ ਡੇਜ਼ ਦਾ ਕਲੀਅਰ ਕਰਨ ਨੂੰ ਐਂਡ I D P ਨੂੰ ਥ੍ਰੀ ਡੇਜ਼ 'ਚ ਕਲੀਅਰ ਕਰਨ ਨੂੰ।
ਤਾਂ ਉਹ ਕਲੈਰੀਕਲ ਲੈਵਲ 'ਤੇ ਕੁਛ ਪੈਂਡੈਂਸੀ ਜ਼ਰੂਰ ਹੈਗੀ ਹੈ। ਉਹਨਾਂ ਨੂੰ ਮੈਂ ਟਾਈਮ ਐਂਡ ਅਗੇਨ ਕਹਿੰਦੀ ਰਹਿੰਦੀ ਹਾਂ, ਰਿਟਨ ਵੀ, ਵਰਬਲੀ ਵੀ, ਕਿ ਤੁਸੀਂ ਇਹ ਕਲੀਅਰ ਕਰੋ। ਤਾਂ ਉਹਨਾਂ ਦੀ ਸਟੇਜ 'ਤੇ ਵੀ ਕੁਛ ਫਾਈਲਾਂ ਖੜ੍ਹੀਆਂ ਹੁੰਦੀਆਂ, ਕੁਛ ਕਈ ਵਾਰ ਐਪਲੀਕੈਂਟ ਵੱਲੋਂ ਵੀ ਕਈ ਚੀਜ਼ਾਂ ਡਿਲੇ ਹੋ ਜਾਂਦਾ, ਕੁਛ ਡਾਕੂਮੈਂਟਸ ਪ੍ਰੋਵਾਈਡ ਕਰਨੇ, ਅਪਲੋਡ ਕਰਾਉਣੇ, ਕੁਛ ਟੈਕਸ ਅਪਡੇਟ ਨਹੀਂ ਕਰਾਏ ਹੁੰਦੇ, ਜਿਹਦੇ ਕਰਕੇ ਫਾਈਲ ਜਿਹੜੀ ਹੈਗੀ ਹੈ, ਜਿਹੜੀ ਦਸ ਪੰਦਰਾਂ ਦਿਨ ਦੇ ਵਿੱਚ ਉਹਨਾਂ ਦੀ ਹੋਣੀ ਹੁੰਦੀ ਹੈ ਕੰਪਲੀਟ ਪ੍ਰੋਸੈਸ, ਉਹ ਕਈ ਵਾਰਾਂ ਫਿਰ ਮਹੀਨਾ ਵੀ ਲੱਗ ਜਾਂਦਾ। ਸੋ ਇਸ ਤਰ੍ਹਾਂ ਦੇ ਵੀ ਕੁਛ ਕੇਸਿਸ ਸਾਹਮਣੇ ਆਏ ਨੇ। ਕੁਛ ਐਮ ਵੀ ਆਈ ਦੇ ਕੋਲ ਕੁਛ ਟੈਸਟ ਪੈਂਡਿੰਗ ਨੇ ਜਾਂ ਕੁਛ ਉਹਨਾਂ ਦੇ ਵੀ ਕੁਛ ਪੈਂਡੈਂਸੀ ਜਿਹੜੀ ਹੈਗੀ ਆ, ਉਹ ਵੀ ਮੈਂ ਉਹਨਾਂ ਨੂੰ ਹਾਈਲਾਈਟ ਕੀਤੀ ਹੈ ਕਿ ਮੈਨੂੰ ਡੇਲੀ ਦੇ ਡੇਲੀ ਫਿਟਨੈਸ ਦਾ ਜਿਹੜਾ ਹੈਗਾ ਉਹ ਅਪਡੇਟ ਕੀਤਾ ਜਾਵੇ। ਸੋ ਐਜ਼ ਸੱਚ ਜਿਹੜਾ ਹੈਗਾ ਇੱਕ ਮਿਸਕਮਿਊਨੀਕੇਸ਼ਨ ਜਿਹਾ ਜਿਹੜਾ ਬਾਹਰ ਫੈਲਾਇਆ ਗਿਆ ਸੀ, ਉਹੀ ਹੈਗਾ। ਪਬਲਿਕ ਸਿੱਧੀ ਮੇਰੇ ਕੋਲ ਕੋਈ ਵੀ ਇਸ ਤਰ੍ਹਾਂ ਨਹੀਂ ਆ ਰਹੀ। ਕੁਛ ਜਿਹੜੇ ਪ੍ਰਾਈਵੇਟ ਏਜੰਟਸ ਜਾਂ ਕੁਛ ਇਸ ਤਰ੍ਹਾਂ ਦੇ ਜਿਹੜੇ ਮਾਰਕੀਟ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਨਾਲ ਇਹ ਥੋੜ੍ਹਾ ਜਿਹਾ ਮੇਬੀ ਕੁਛ ਇਸ਼ੂ ਹੈਗਾ ਅਤੇ that is at the clerical level, but ਉਹਨਾਂ ਨੂੰ ਵੀ ਮੈਂ ਹੁਣ ਸਖਤ ਤਾੜਨਾ ਕੀਤੀ ਹੈ ਕਲਰਕਸ ਨੂੰ ਕਿ ਆਪਣੀ ਜਿਹੜੀ ਹੈ ਪੈਂਡੈਂਸੀ ਉਹ ਖਤਮ ਕੀਤੀ ਜਾਵੇ ਅਤੇ ਮੇਰੀ I D ਦੇ ਵਿੱਚ ਜਿਹੜੀ ਵਿਦਇਨ ਅ ਵੀਕ ਜਿਹੜੀ ਆਈ ਹੈ, ਉਹ ਤਾਂ ਹੁਣ ਕਲੀਅਰ ਹੋ ਹੀ ਜਾਂਦੀ ਹੈ, ਵਿਦਇਨ ਅ ਵੀਕ ਕਲੀਅਰ ਹੋ ਹੀ ਜਾਂਦੀ ਹੈ।
ਕੱਲ੍ਹ ਜਿਹੜੇ ਬੈਠੇ ਨੇ, ਉਹ ਆਪਣੇ ਆਪ ਨੂੰ ਟਰਾਂਸਪੋਰਟਰ ਕਹਿ ਰਹੇ, ਤੁਸੀਂ ਏਜੰਟ ਕਹਿ ਰਹੇ ਹੋ।
ਮਿਕਸ ਹੀ ਸੀਗੇ ਸਾਰੇ ਜੀ, ਮੇਰੇ ਕੋਲ ਨਾਮ ਨੰਬਰ ਤੱਕ ਹੈਗੇ ਜਿਹੜੇ ਨੀਚੇ ਬੈਠੇ ਹੋਏ ਸੀ ਕੱਲ੍ਹ ਪਰਸੋਂ। ਸੋ ਜੀ
ਤੇ ਮੈਡਮ, ਤੁਸੀਂ ਇੱਕ ਮੀਡੀਆ ਨੂੰ ਕੁਝ ਰਿਪੋਰਟ ਭੇਜੀ ਹੈਗੀ, ਪੰਜਾਹ ਹਜ਼ਾਰ ਦੇ ਕਰੀਬ ਪੈਂਡੈਂਸੀ ਆ ਪੁਰਾਣੀ ਵੀ, ਜਿਹੜੀ ਓਲਡ ਪੈਂਡੈਂਸੀ ਲਿਖੀ ਹੈ, ਜਦਕਿ ਤੇ ਉਹਦੇ ਵਿੱਚ ਤੁਹਾਡੇ ਕੋਲ ਇੱਕ ਕਲਿੱਕ ਕਰਨਾ ਕੰਪਿਊਟਰ ਤੇ, ਜੇਕਰ ਕਿਤੇ ਤੁਹਾਡੇ ਕਲੈਰੀਕਲ ਲੈਵਲ ਤੇ ਗਲਤੀ ਹੈਗੀ ਜਾਂ ਟਾਈਮ ਬਾਉਂਡ ਹੈਗਾ ਕਿਸੇ ਚੀਜ਼ ਦਾ, ਫਿਰ ਕਿਉਂ ਵੀ ਕਈ ਚੀਜ਼ਾਂ ਨੇ ਜਿਹੜੀਆਂ ਨਹੀਂ ਹੋ ਰਹੀਆਂ, ਉਹਦੇ ਲਈ ਵੀ ਤੁਸੀਂ ਆਪਣੇ ਜਿਹੜੇ ਡਿਪਾਰਟਮੈਂਟ ਕਲਰਕ ਨੇ ਉਹਨਾਂ ਨੂੰ ਕੋਈ ਕੱਢੇਗੇ ਨੋਟਿਸ ਕੱਢੇਗੇ ਉਹ ਡਿਪਾਰਟਮੈਂਟਲ ਵੀ ਉਹਨਾਂ ਤੇ ਕਾਰਵਾਈ ਲਈ ਕਰੇਗੇ?
ਜੀ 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 ਉਹ ਤਾਂ ਕਾਫੀ ਪੁਰਾਣੀ ਸੀਗੀ। ਹੂੰ ਹੂੰ ਜੀ
ਜਿਹੜਾ ਲੋਕ ਪਰੇਸ਼ਾਨ ਹੁੰਦੇ, ਚਾਹੇ ਏਜੰਟਾਂ ਦੁਆਰਾ ਲਿਆਂਦੇ ਹੋਏ ਕੰਮ ਤੋਂ ਪਰੇਸ਼ਾਨ ਹੁੰਦੇ, ਚਾਹੇ ਸਿੱਧੇ ਆਏ ਹੋਏ, ਉਹਨਾਂ ਲਈ ਵੀ ਜਿਵੇਂ ਸਰਕਾਰ ਕਹਿੰਦੀ ਹੈ ਹਰ ਕੰਮ ਆ ਜਿਹੜਾ ਵੀ ਘਰੇ ਬੈਠ ਕੇ ਕਰਾਓ, ਲੇਕਿਨ ਪਰ ਇੱਥੇ ਆ ਕੇ ਚਾਹੇ ਚਲਾਨਾਂ ਵਾਲੇ ਨੇ, ਚਾਹੇ ਇਹ ਨੇ, ਬੜੇ ਲੋਕ ਥੱਲੇ ਗੇੜੇ ਕਰਦੇ ਨੇ, ਦੁਖੀ ਹੁੰਦੇ ਨੇ, ਉਹਨਾਂ ਲਈ ਕੁਛ।
ਹੂੰ ਨਹੀਂ, ਹਰ ਕੰਮ ਤਾਂ ਔਨਲਾਈਨ ਨਹੀਂ ਵੀ ਹੈਗਾ, ਤੁਹਾਨੂੰ ਵੀ ਪਤਾ ਹੋਣਾ। ਕੁਛ ਕੰਮਾਂ ਲਈ ਆ ਕੇ ਇੱਥੇ I D password ਵੀ ਲਗਵਾਉਣਾ ਪੈਂਦਾ ਡਾਕੂਮੈਂਟ ਦੇ ਕੇ, ਔਰ ਚਲਾਨ ਵੀ ਇੱਥੇ ਜਿਹੜਾ ਹੈਗਾ ਆ ਕੇ ਭੁਗਤਾਉਣਾ ਪੈਂਦਾ ਹੈ, ਡਾਕੂਮੈਂਟ ਸੀਨ ਵੀ ਕਰਾਉਣੇ ਪੈਂਦੇ ਚਲਾਨ ਵਾਸਤੇ। ਆਰ ਸੀ ਜਾਂ ਡੀ ਐਲ ਮੇਰੇ ਤੋਂ ਸੀਨ ਕਰਵਾ ਕੇ ਜਾਂਦੇ ਨੇ ਲੋਕ, ਇਸ ਕਰਕੇ ਆਉਣਾ ਪੈਂਦਾ। ਜਿਹੜਾ ਕਿ ਲਾਇਸੈਂਸ ਅਪਲਾਈ ਕਰਨਾ ਹੈ ਜਾਂ ਕੁਛ ਵੀ ਡੀਲਰ ਦੇ ਕੋਲ ਆਰ ਸੀ ਅਪਲਾਈ ਕਰਨੀ ਹੈ, ਉਹ ਤਾਂ ਸਭ ਔਨਲਾਈਨ ਹੀ ਹੋ ਰਿਹਾ। ਉਹ ਤਾਂ ਕਲਰਕ ਦੀ I D ਦੇ ਵਿੱਚ ਫਾਈਨਲ ਆ ਜਾਂਦਾ ਹੈਗਾ, ਟੈਸਟ ਵਾਸਤੇ ਟਰੈਕ 'ਤੇ ਆ ਜਾਂਦਾ ਹੈਗਾ, ਇੱਕ ਫੋਟੋ ਵਾਸਤੇ ਜਿਹੜਾ ਆਉਣਾ ਪੈਂਦਾ। ਸਕਰੂਟਨੀ ਜਿਹੜੀ ਹੈਗੀ ਹੈ ਉਹ ਹੁੰਦੀ ਹੈ ਨੋਨ ਫੇਸਲੈਸ ਹੁਣ, ਸੋ ਉਹ ਪਹਿਲਾਂ ਸੀਗੀ, ਹੁਣ ਫੇਸ ਨੋਨ ਫੇਸਲੈਸ ਹੈਗੀ ਹੈ। I D P ਵਾਸਤੇ ਵੀ ਫੋਟੋ ਲਈ ਆਉਣਾ ਪੈਣਾ, ਟੈਸਟ ਲਈ ਆਉਣਾ ਪੈਣਾ। ਸੋ ਐਵਰੀਥਿੰਗ is not ਘਰ ਬੈਠ ਕੇ, ਅਪਲਾਈ ਕਰਨਾ ਜ਼ਰੂਰ ਘਰ ਬੈਠ ਕੇ ਹੈਗਾ।
ਸਰ, ਐਪਲੀਕੈਂਟ ਕਹਿ ਰਹੇ ਨੇ ਕਿ ਇਹੀ ਸਾਨੂੰ ਜਵਾਬ ਨਹੀਂ ਮਿਲਿਆ ਕਿ ਸਾਡੀ ਕੀ ਕਮੀ ਹੈ।
ਹੂੰ
ਸਰ, ਮੈਡਮ ਤਾਂ ਘੱਟੋ ਘੱਟ ਸਾਨੂੰ ਜਵਾਬ ਤਾਂ ਦੇਣ ਕਿ ਇਹ ਰਿਕੁਆਇਰਮੈਂਟ ਹੈ, ਕੋਈ ਹਾਂ ਨਾ ਵੀ ਨਹੀਂ ਸਾਨੂੰ ਜਵਾਬ ਮਿਲਿਆ। ਅਸੀਂ ਘੱਟੋ ਘੱਟ ਪੱਚੀ ਛੱਬੀ ਚੱਕਰ ਲਾ ਚੁੱਕੇ ਹਾਂ।
ਹੂੰ ਨਹੀਂ, ਐਪਲੀਕੈਂਟਸ ਨੂੰ ਜਵਾਬ ਦੇਣਾ ਮੇਰਾ ਨਹੀਂ ਹੈਗਾ। ਐਪਲੀਕੈਂਟ ਔਨਲਾਈਨ ਚੈੱਕ ਕਰ ਸਕਦਾ ਆਪਣਾ ਐਪਲੀਕੇਸ਼ਨ ਦਾ ਸਟੇਟਸ। ਕਈ ਵਾਰਾਂ ਕੀ ਹੁੰਦਾ ਉਹਨਾਂ ਨੇ ਆਪਣਾ ਜਿਹੜਾ ਹੈਗਾ ਡਾਕੂਮੈਂਟ ਅਪਲੋਡ ਨਹੀਂ ਕੀਤਾ ਹੁੰਦਾ ਜਾਂ ਕਲੀਅਰ ਅਪਲੋਡ ਨਹੀਂ ਕੀਤਾ ਹੁੰਦਾ ਜਾਂ ਉਹਨਾਂ ਦੀ ਸਕਰੂਟਨੀ ਪੈਂਡਿੰਗ ਹੁੰਦੀ ਹੈ। ਸਾਰੀ ਪੈਂਡੈਂਸੀ ਜੋ ਵੀ ਉਹਨਾਂ ਦਾ ਸਟੇਟਸ ਹੈਗਾ ਐਪਲੀਕੇਸ਼ਨ ਦਾ, ਉਹ ਪੋਰਟਲ 'ਤੇ ਆਰਾਮ ਨਾਲ ਦੇਖ ਸਕਦੇ ਆ, ਮੇਰੇ ਕੋਲੋਂ ਪੁੱਛਣ ਦੀ ਲੋੜ ਨਹੀਂ ਹੈ। ਹੁਣ ਮੰਨ ਲਓ ਤਿੰਨ ਸੌ ਲੋਕ ਡੇਲੀ ਅਪਲਾਈ ਕਰਦੇ ਨੇ ਅਤੇ ਤਿੰਨ ਸੌ ਲੋਕ ਮੈਨੂੰ ਮੈਸੇਜ ਕਰਕੇ ਪੁੱਛਣਗੇ ਕਿ ਮੇਰਾ ਸਟੇਟਸ ਕੀ ਹੈ application the, that is not possible for me also to reply. ਤਿੰਨ ਸੌ ਲਾਇਸੈਂਸ, ਤਿੰਨ ਸੌ ਆਰ ਸੀ, ਮੈਂ ਛੇ ਸੌ ਨੂੰ ਰਿਪਲਾਈ ਕਰੂੰਗੀ ਕਿ ਸਟੇਟਸ ਕਿਆ ਹੈ ਉਹਨਾਂ ਦਾ? They can check online.
ਫਿਰ ਵੀ ਆਪਾਂ ਉਹਨਾਂ ਦੀ ਸਹੂਲਤ ਵਾਸਤੇ ਇੱਥੇ ਹੈਲਪ ਡੈਸਕ ਬਣਾਇਆ ਹੋਇਆ, ਆ ਕੇ ਇੱਥੇ ਪੁੱਛ ਸਕਦੇ ਨੇ। ਸਟੇਟਸ ਬਕਾਇਦਾ ਚੈੱਕ ਕਰਾ ਕੇ ਹੀ ਮੇਰੇ ਕੋਲ ਐਪਲੀਕੈਂਟਸ ਅੰਦਰ ਆਉਂਦੇ ਨੇ। ਤੁਸੀਂ ਆਹ ਦੇਖ ਸਕਦੇ ਹੋ ਐਪਲੀਕੇਸ਼ਨ। ਜਦੋਂ ਮੇਰੇ ਕੋਲ ਕੋਈ ਐਪਲੀਕੈਂਟ ਆਉਂਦਾ ਹੈ ਤਾਂ ਮੈਂ ਬਕਾਇਦਾ ਉਹਦਾ ਲਿਖਵਾਉਂਦੀ ਹੈ ਕਿ ਕੋਈ ਅਪਰੂਵਲ 'ਤੇ ਪੈਂਡਿੰਗ ਹੈ ਜਾਂ ਟੈਕਸ ਅਪਡੇਟ 'ਤੇ ਪੈਂਡਿੰਗ ਹੈ ਜਾਂ ਕੋਈ ਐਮ ਵੀ ਆਈ ਦੇ ਕੋਲ ਟੈਸਟ 'ਤੇ ਪੈਂਡਿੰਗ ਹੈ। ਉਹ ਬਾਹਰ ਲੜਕਾ ਜਾਂ ਕੋਈ ਲੜਕੀ ਮੈਂ ਉੱਥੇ ਕੰਪਿਊਟਰ 'ਤੇ ਬਿਠਾਏ ਹੋਏ ਨੇ, ਉਹ ਚੈੱਕ ਕਰਕੇ ਉਹਨਾਂ ਨੂੰ ਦੱਸ ਦਿੰਦੇ ਨੇ ਜਿਹੜੇ ਮੇਰੇ ਕੋਲ ਇੱਥੇ ਆਉਂਦੇ ਨੇ। ਹੁਣ ਤੁਸੀਂ ਆਹ ਵੀ ਦੇਖ ਸਕਦੇ ਹੋ ਕਿ ਇਸ ਦਾ ਰੌਲਾ ਇਹ ਪਾ ਰਹੇ ਸੀ ਕਿ ਮੇਰੇ ਕੋਲ ਅਪਰੂਵਲ 'ਤੇ ਪੈਂਡਿੰਗ ਹੈ। ਬਈ ਮੇਰੇ ਕੋਲ ਤਾਂ ਤੇਰ੍ਹਾਂ ਜੁਲਾਈ ਨੂੰ ਫਾਈਲ ਆਈ ਹੈ, ਅੱਜ ਸਤਾਰਾਂ ਹੈਗੀ ਆ। Even Saturday, Sunday sometimes we work, so within seven days it is usually cleared. So ਤੇਰ੍ਹਾਂ ਜੂਨ, ਪੰਦਰਾਂ ਜੂਨ ਦੀ ਕਲਰਕ ਕੋਲ ਫਾਈਲ ਆਈ ਹੋਈ ਹੈ। ਹਰ ਸਟੇਜ ਜਿਹੜਾ ਹੈਗਾ, ਹੁਣ ਐਪਲੀਕੈਂਟ ਵੱਲੋਂ ਜਿਹੜਾ ਟੈਕਸ ਹੈ ਉਹ ਚਾਰ ਜੁਲਾਈ ਨੂੰ ਭਰਿਆ ਗਿਆ, ਤਾਂ ਹੁਣ ਐਪਲੀਕੈਂਟ ਵੱਲੋਂ ਵੀ ਕਈ ਵਾਰ ਡਿਲੇ ਹੋ ਜਾਂਦਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਲਰਕ ਵੱਲੋਂ ਤੇਰ੍ਹਾਂ ਜੁਲਾਈ ਨੂੰ ਅਪਰੂਵ ਕੀਤਾ ਗਿਆ, ਚਾਰ ਜੁਲਾਈ ਤੋਂ ਬਾਅਦ ਤੇਰ੍ਹਾਂ ਜੁਲਾਈ ਨੂੰ ਅਪਰੂਵ ਕੀਤਾ ਗਿਆ, ਔਰ ਹੁਣ ਮੇਰੇ ਕੋਲ ਤੇਰ੍ਹਾਂ ਨੂੰ ਆਈ ਹੈ ਤਾਂ within seven days it will be cleared. ਅੱਜ ਤਾਂ ਸਿਰਫ ਸੈਵਨਟੀਨ ਦੀ ਹੈਗੀ ਹੈ। ਸੋ ਮੈਂ ਇਹੀ ਫਾਈਲਾਂ ਇਹ ਲੈ ਕੇ ਆਈ ਸੀ। ਹੁਣ ਇਹ ਫੈਕਟਸ ਨੂੰ ਦੇਖ ਕੇ ਸਮਝੇ ਨੇ। ਜਿਹੜੇ ਬਾਹਰ ਗੱਲ ਕਰ ਰਹੇ ਸੀ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ। ਉਹਨਾਂ ਨੂੰ ਮੈਂ ਡੇਟਸ ਨਾਲ ਸਮਝਾਇਆ ਕਿ ਮੇਰੇ ਕੋਲ ਤਾਂ ਤੇਰ੍ਹਾਂ ਜੁਲਾਈ ਨੂੰ ਫਾਈਲ ਆਈ ਹੈ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਪੰਦਰਾਂ ਜੂਨ ਨੂੰ ਅਸੀਂ ਫਾਈਲ ਲਾਈ ਸੀ ਅਤੇ ਤੁਹਾਡੇ ਕੋਲ ਹਜੇ ਤੱਕ ਅਪਰੂਵਲ ਨਹੀਂ ਹੋਈ। ਪੰਦਰਾਂ ਜੂਨ ਤੋਂ ਲੈ ਕੇ ਤੇਰ੍ਹਾਂ ਜੁਲਾਈ ਤੱਕ ਕੀ ਕੀ ਕਾਰਵਾਈ ਹੋਈ ਹੈ ਉਸ ਫਾਈਲ 'ਤੇ, ਸਟੈਪ ਬਾਏ ਸਟੈਪ ਪੋਰਟਲ 'ਚੋਂ ਕੱਢ ਕੇ ਅਸੀਂ ਦੱਸਿਆ ਕਿਸ ਕਿਸ ਸਟੇਜ 'ਤੇ ਇਹ ਡਿਲੇ ਸੀਗਾ। ਸੋ ਇਹ ਆਪਾਂ ਕਲਰਕਸ ਨੂੰ ਵੀ ਸਖਤ ਕਿਹਾ ਹੈਗਾ ਕਿ ਜਿਹੜੀਆਂ ਹੈਗੀਆਂ ਫਾਈਲਾਂ ਉਹ ਫਰੋਡ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।